ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣੀਆਂ ਵੀਡੀਓ ਦੇ ਵਿੱਚ ਅਕਸਰ ਆਪਾਂ ਨੂੰ ਕਈ ਬੰਦੇ ਕਮੈਂਟ ਕਰਕੇ ਵੀ ਪੁੱਛਦੇ ਹੁੰਦੇ ਆ ਵੀ ਬਾਈ ਅਸੀਂ ਪਸ਼ੂ ਕਿੱਥੋਂ ਲੈ ਕੇ ਆਈਏ, ਹਨਾ। ਤੇ ਆਪਾਂ ਇੱਕ ਹੀ ਗੱਲ ਕਹਿੰਦੇ ਹੁੰਦੇ ਵੀ ਜਿਹੜੇ ਆਪਣੇ ਏਰੀਏ ਦੇ ਵਿੱਚ ਪਸ਼ੂ ਆਏ ਆ ਉਹ ਬਾਈ ਕੁਲਦੀਪ ਬਰਾੜ ਕੋਲੋਂ ਆਏ ਆ, ਥਾਂਦੇ ਵਾਲਾ ਪਿੰਡ ਆ ਬਾਈ ਦਾ। ਤੇ ਹੋਰ ਵੀ ਬਹੁਤ ਸਾਰੇ ਕਮੈਂਟ ਆਏ ਸੀ ਕਿ ਇੱਕ ਤਰਨ ਤਾਰਨ ਤੋਂ ਬਾਈ ਦਾ ਕਮੈਂਟ ਆਇਆ ਸੀ ਕਿ ਵੀ ਇਸ ਏਰੀਏ ਦੇ ਵਿੱਚ ਉਹ ਪਸ਼ੂ ਸਪਲਾਈ ਕਰ ਦਿੰਦੇ ਆ। ਤੇ ਆਪਾਂ ਅੱਜ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ, ਉਹ ਸਾਰੀ ਆਪਾਂ ਨੂੰ ਡਿਟੇਲ ਦੱਸ ਦੇਣਗੇ ਵੀ ਉਹਨਾਂ ਦੇ ਪਸ਼ੂ ਪੰਜਾਬ ਦੇ ਵਿੱਚ ਜਾਂ ਰਾਜਸਥਾਨ ਦੇ ਵਿੱਚ, ਹਰਿਆਣੇ ਦੇ ਵਿੱਚ ਕਿੱਥੇ ਕਿੱਥੇ ਜਾਂਦੇ ਆ, ਹਨਾ, ਤੇ ਕਿਵੇਂ ਆਪਾਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਆ। ਆਪਾਂ ਨੰਬਰ ਵੀ ਦੇਵਾਂਗੇ। ਬਾਕੀ ਤੁਸੀਂ ਬਾਈ ਦੇ ਪਿੰਡ ਆ ਕੇ ਤਸੱਲੀ ਕਰਕੇ ਪਸ਼ੂ ਲੈ ਕੇ ਜਾਇਆ ਕਰੋ, ਇਹ ਆਪਣੀ ਰਿਕੁਐਸਟ ਹੈ। ਤੇ ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ, ਉਹ ਆਪਣੀਆਂ ਸਾਰੀਆਂ ਗੱਲਾਂ ਦੇ ਆਨਸਰ ਆਪਾਂ ਨੂੰ ਅੱਜ ਮਿਲ ਜਾਣਗੇ। ਵੀਡੀਓ ਵਧੀਆ ਲੱਗੇ ਸ਼ੇਅਰ ਜ਼ਰੂਰ ਕਰ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਜਿਵੇਂ ਆਪਾਂ ਪਹਿਲਾਂ ਦੱਸ ਕੇ ਹਟੇ ਹਾਂ ਹਨਾ ਵੀ ਕਮੈਂਟ ਬਹੁਤ ਸਾਰੇ ਆਉਂਦੇ ਆ ਵੀ ਅਸੀਂ ਵੀ ਤਰਨਤਾਰਨ ਏਰੀਏ ਦੇ ਵਿੱਚ ਪਸ਼ੂ ਮੰਗਵਾਉਣੇ ਆ, ਹਨਾ।
ਹੂੰ।
ਤੇ ਹੁਣ ਮੈਂ ਕਿਹਾ ਵੀ ਉਹ ਤਾਂ ਆਪਾਂ ਬਾਈ ਨੂੰ ਮਿਲ ਕੇ ਹੀ ਪੁੱਛਾਂਗੇ ਵੀ ਉਸ ਏਰੀਏ ਦੇ ਵਿੱਚ ਆਪਣੇ ਪਸ਼ੂ ਸਪਲਾਈ ਹੁੰਦੇ ਆ ਕਿ ਨਹੀਂ ਹੁੰਦੇ।
ਬਿਲਕੁਲ। ਜਾਂਦੇ ਆਪਣੇ ਉਧਰ ਅੰਮ੍ਰਿਤਸਰ ਦੇ ਏਰੀਏ ਗਈਆਂ ਤਾਂ ਥੋੜ੍ਹੀਆਂ ਹੀ ਗਾਵਾਂ ਉਧਰ, 10-15 ਗਾਵਾਂ ਗਈਆਂ ਲੈ ਕੇ ਅੰਮ੍ਰਿਤਸਰ ਦੇ ਨਾਲ ਤਾਂ ਹਰੀ ਕੇ ਪੱਤਨ ਦੇ ਪੱਟੀ ਕੋਲੇ ਵੀ ਗਾਵਾਂ ਗਈਆਂ ਆਪਣੀਆਂ।
ਹੂੰ ਹੂੰ ਠੀਕ ਹੈ ਜੀ।
ਆਏ ਸੀ ਬੰਦੇ ਆ ਕੇ ਲੈ ਕੇ, ਪਹਿਲਾਂ ਫੋਨ ਕਰਦੇ ਰਹੇ ਉਦੋਂ ਗਰਮੀ 'ਚ, ਉਦੋਂ ਮੈਂ ਹੀ ਉਹਨਾਂ ਨੂੰ ਰੋਕ ਤੇ ਮੈਂ ਥੋੜ੍ਹਾ ਟਾਈਮ ਰੁਕ ਜਾਓ।
ਹੂੰ ਹੂੰ ਕਿਵੇਂ ਬਾਈ ਜੀ?
ਗਰਮੀ 'ਚ ਮੈਂ ਫੋਨ ਕਰਦੇ ਰਹੇ ਬੰਦੇ ਪਹਿਲਾਂ, ਮੈਂ ਥੋੜ੍ਹਾ ਉਹਨਾਂ ਦਾ ਕੰਮ ਨਵਾਂ ਸ਼ੁਰੂ ਕਰਨਾ ਸੀਗਾ, ਮੈਂ ਥੋੜ੍ਹਾ ਟਾਈਮ ਰੁਕ ਜਾਓ, ਗਰਮੀ ਥੋੜ੍ਹਾ ਜ਼ਿਆਦਾ ਕਈ ਵਾਰੀ ਪ੍ਰੋਬਲਮ ਆ ਜਾਂਦੀ ਨਵੇਂ ਬੰਦੇ ਨੂੰ।
ਹੂੰ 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 ਹੂੰ
ਉਹ ਪਿੱਛੇ ਫਿਰ ਲੈ ਗਏ ਸੀਗੇ ਆ ਸਰਦੀ ਸ਼ੁਰੂ ਹੋਣ ਤੋਂ ਪਹਿਲਾਂ, ਨੌਵੇਂ ਮਹੀਨੇ 'ਚ ਲੈ ਗਏ ਸੀਗੇ ਗਾਵਾਂ।
ਠੀਕ। ਨਹੀਂ ਆਪਾਂ ਨੂੰ ਹੁਣ ਤਰਨ ਤਾਰਨ ਤਾਂ ਜਿਵੇਂ ਵੀ ਦੂਰ ਵਾਹਵਾ ਰਹਿ ਜਾਂਦਾ ਹੋਣਾ, ਹਨਾ।
ਨਹੀਂ ਜ਼ਿਆਦਾ ਦੂਰ ਨਹੀਂ, ਆਪਣੇ ਦੂਰ ਤੋਂ ਮੰਨ ਲਓ ਜਿਵੇਂ ਤੁਹਾਡੇ ਇੱਧਰ ਪਿੰਡ ਰਾਜਸਥਾਨ ਤੋਂ ਤਾਂ ਨੇੜੇ ਹੀ ਰਹਿ ਜਾਂਦੇ ਆ ਇਹ।
ਹੂੰ। ਅੱਛਾ, ਉਦੋਂ ਨੇੜੇ ਆ, ਫੇਰ ਤਾਂ ਉੱਧਰ ਵੀ ਆਪਣੇ ਪਸ਼ੂ ਸਪਲਾਈ ਹੋ ਜਾਂਦੇ ਹੋਣੇ, ਹਨਾ।
ਹਾਂ, ਤੁਹਾਡੇ ਪਿੰਡਾਂ ਤੋਂ। ਹਾਂ ਹਾਂ, ਜਾਂਦੇ ਆ ਉੱਧਰ ਵੀ।
ਤੇ ਆਪਣਾ ਕੋਲੇ ਹੁਣ ਵੀ ਜਿਵੇਂ ਪਸ਼ੂ ਕੋਈ ਵੀ ਵੀਡੀਓ ਦੇਖ ਕੇ ਬਹੁਤ ਸਾਰੇ ਲੋਕ ਆਉਂਦੇ ਆ ਵੀ ਉਵੇਂ ਆਪਣੇ ਫਾਰਮ ਤੇ ਆ ਕੇ ਜਾਣ, ਹਨਾ, ਪਸ਼ੂ ਦੇਖਣ ਉਹ।
ਮੈਂ ਤਾਂ ਇਹੀ ਕਹਿਣਾ ਵੀ ਆਪਦਾ ਆ ਕੇ ਕੋਲੋਂ ਤਸੱਲੀ ਕਰਕੇ ਉਹਦੇ ਵਿੱਚ ਆਪਦੀ ਸਿਰਦਰਦੀ ਘਟਦੀ ਆ। ਜਦੋਂ ਵੀਡੀਓ 'ਤੇ ਕੋਈ ਪਸ਼ੂ ਮੰਗਾਉਂਦਾ ਉਹਦੇ ਵਿੱਚ ਸਿਰਦਰਦੀ ਆਪ ਨੂੰ ਵੱਧ ਰਹਿੰਦੀ, ਕਿਉਂਕਿ ਫਿਰ ਚਾਰੇ ਕੰਨੀਆਂ ਤੋਂ ਪੂਰਾ ਭੇਜਣਾ ਪੈਂਦਾ ਪਸ਼ੂ।
ਹੂੰ।
ਜਿਹੜਾ ਆਪ ਹੁਣ ਤਸੱਲੀ ਕਰਕੇ ਲੈ ਜੇ ਫਿਰ ਉਹਦੇ 'ਚ ਆਪ ਨੂੰ ਸਿਰਦਰਦੀ ਕੋਈ ਨਹੀਂ ਰਹਿੰਦੀ।
ਹਾਂਜੀ
ਦੂਜੀ ਜੇ ਮੰਨ ਲਓ ਕੋਈ ਔਨਲਾਈਨ ਮੰਗਾਉਂਦਾ ਉਹਦੀ ਫਿਰ ਸਿਰਦਰਦੀ ਅਗਲੇ ਦੇ ਘਰ ਤੱਕ ਦੀ ਰਹਿੰਦੀ ਆ।
ਹਾਂਜੀ।
ਇਹ ਵੀ ਚੀਜ਼ ਜ਼ਿਆਦਾ ਗਏ ਵੀ ਆਪਣੇ ਵੈਸੇ ਔਨਲਾਈਨ, ਪਰ ਅੱਜ ਤੱਕ ਤਾਂ ਕੋਈ ਕੰਪਲੇਂਟ ਨਹੀਂ ਆਈ। ਪਰ ਫਿਰ ਵੀ ਆਪਦਾ ਮਤਲਬ ਬੇਫਿਕਰੀ ਹੈ ਜਦੋਂ ਕੋਈ ਕੋਲੋਂ ਆ ਕੇ ਲੈ ਜਾਂਦਾ ਤਾਂ।
ਤੇ ਆਪਣੇ ਕੋਲ ਕਿਹੜੀ ਕਿਹੜੀ ਵੈਰਾਈਟੀਆਂ ਦੇ ਪਸ਼ੂ ਨਸਲਾਂ ਦੇ ਮਿਲ ਜਾਂਦੇ ਉਵੇਂ?
ਆਪਣੇ ਕੋਲੇ ਜਰਸੀ, ਸਾਹੀਵਾਲ, HF top ਦੀਆਂ ਜਾਣੀ ਕਿ ਚੰਗੀਆਂ ਸਾਫ ਸੁਥਰੀਆਂ ਗਾਵਾਂ ਹੀ ਦਿੰਦੇ ਆਪਾਂ, ਦੁੱਧ ਖਰਚ ਵੱਧ ਚੰਗੀ ਦਾ।
ਹਾਂਜੀ। ਹੂੰ। ਵੀ ਬਾਈ ਜੀ ਕਹਿੰਦੇ ਆ ਵੀ ਆਪਣੇ ਕੋਲੇ ਜਰਸੀ, HF, Sahiwal ਤੇ ਹੋਰ ਕਿਹੜੀਆਂ ਦੱਸੀਆਂ ਸੀ?
ਆਹ ਕ੍ਰੋਸ ਬਰੀਡ ਚੰਗੇ ਸਾਫ ਜਿਹੜੀਆਂ ਮਤਲਬ ਚੰਗੀਆਂ ਗਾਵਾਂ, ਸੀਲ ਸਾਊ ਸੁਭਾਅ ਦੀਆਂ ਗਾਵਾਂ।
ਕ੍ਰੋਸ ਬਰੀਡ, ਹਨਾ। ਹਾਂਜੀ। ਤੇ ਗਾਵਾਂ ਦੀ ਆਪਣੇ ਕੋਲੇ ਤਸੱਲੀ ਰਹਿੰਦੀ ਹੈ ਬਾਈ ਪੂਰੀ?
ਬਿਲਕੁਲ ਬਈ, ਫੁੱਲ ਗਰੰਟੀ।
ਤੇ ਆਪਣੇ ਕੋਲੇ ਵੀ ਪ੍ਰਾਈਜ਼ ਕਿੱਥੋਂ ਕੁ ਸਟਾਰਟ ਹੋ ਜਾਂਦਾ ਵੀ ਜਿਵੇਂ ਕਿੰਨੇ ਕੁ ਪੈਸੇ ਲੈ?
ਆਪਣੇ ਕੋਲ 50,000 ਤੋਂ ਲੈ ਕੇ 1.5 ਲੱਖ ਰੁਪਏ ਤੱਕ ਗਾਂ ਮਿਲ ਜੂਗੀ।
ਵੀ 50,000 ਰੁਪਏ ਤੋਂ ਲੈ ਕੇ ਆਪਣੇ ਕੋਲੇ 1.5 ਲੱਖ ਤੱਕ ਗਾਂ ਮਿਲ ਜੂਗੀ, ਵੀ ਜਿਹੜੇ ਬੰਦੇ ਨੇ ਨਵਾਂ ਕੰਮ ਵੀ ਸ਼ੁਰੂ ਕਰਨਾ, ਹਨਾ।
ਸਟਾਰਟਿੰਗ ਮਿਲ ਜੂਗੀ। ਜਿਹੋ ਜਿਹੇ ਹਾਂ ਜਿੰਨੇ ਕੁ ਪੈਸੇ ਲਾਉਣੇ ਉਹਦੇ ਹਿਸਾਬ ਨਾਲ।
ਵੀ ਜਿੰਨੇ ਕੁ ਅਗਲੇ ਨੇ ਪੈਸੇ ਲਾਉਣੇ ਆ ਉਸ ਹਿਸਾਬ ਨਾਲ ਆਪਾਂ ਨੂੰ ਗਾਂ ਮਿਲ ਜੂਗੀ ਤੇ ਗਾਂ ਦੀ ਪੂਰੀ ਤਸੱਲੀ ਹੋਊਗੀ, ਹਨਾ?
ਹਾਂ, ਬਿਲਕੁਲ ਗਰੰਟੀ ਹੋਊਗੀ।
ਤੇ ਆਪਣਾ ਐਡਰੈਸ ਬਾਈ ਜੀ ਪਿੰਡ ਥਾਂਦੇ ਵਾਲਾ ਮੁਕਤਸਰ ਸਾਹਿਬ ਕੋਲੇ, ਹਨਾ?
ਆਪਣਾ ਪਿੰਡ ਹੈਗਾ ਥਾਂਦੇ ਵਾਲਾ, ਤਹਿਸੀਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਮੁਕਤਸਰ।
ਹਾਂਜੀ।
ਤੇ ਫੋਨ ਨੰਬਰ ਆਪਣਾ ਹੈਗਾ 9855500266।
98 ਠੀਕ ਹੈ ਜੀ।
551 00266, ਪਿੰਡ ਥਾਂਦੇ ਵਾਲਾ ਆਪਣਾ।
ਤੇ ਬਾਈ ਜੀ ਦਾ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਮੈਂਸ਼ਨ ਕਰ ਦਾਂਗੇ, ਤੇ ਵੀਡੀਓ ਦੇ ਰਾਹੀਂ ਵੀ ਗਾਈਆਂ ਆ ਸਕਦੀਆਂ, ਪਰ ਨੰਬਰ ਤੁਹਾਨੂੰ ਦਿੱਤਾ, ਫੋਨ ਕਰਕੇ ਪਿੰਡ ਆ ਕੇ ਫਿਰ ਤੁਸੀਂ ਤਸੱਲੀ ਕਰਕੇ ਪਸ਼ੂ ਲੈ ਕੇ ਜਾਓ, ਕਿਉਂ ਉਹਦੇ ਨਾਲ ਸਿਰਦਰਦੀ ਦੋਨੇ ਧਿਰਾਂ ਦੀ ਘੱਟ ਜਾਂਦੀ ਹੈ, ਲੈਣ ਵਾਲੇ ਦੀ ਵੀ ਤੇ ਪਸ਼ੂ ਸੈੱਲ ਕਰਨ ਵਾਲੇ ਦੀ ਵੀ।
ਬਿਲਕੁਲ ਬਿਲਕੁਲ।
ਹੁਣ ਕਈ ਵਾਰੀ ਆਪਾਂ ਵੀਡੀਓ 'ਚ ਪਸ਼ੂ ਦਿਖਾ ਦਿੰਦੇ ਹਾਂ, ਅਗਲਾ ਕਹਿ ਦਿੰਦਾ ਵੀ ਵੀਡੀਓ 'ਚ ਤਾਂ ਤੁਸੀਂ ਕੁਛ ਹੋਰ ਦਿਖਾਇਆ ਸੀ, ਹੈ ਨਾ, ਤੇ ਹੁਣ ਸਾਡੇ ਕੋਲੇ ਪਹੁੰਚਿਆ ਕੁਛ ਹੋਰ ਹੈ। ਇਸ ਕਰਕੇ ਵੀ ਤੁਸੀਂ ਆਪਦੀਆਂ ਅੱਖਾਂ ਨਾਲ ਆ ਕੇ ਵੇਖ ਕੇ ਜਾਓ, ਫੇਰ ਪਸ਼ੂ ਲੈ ਕੇ ਜਾਓ। ਤੇ ਜਿਹੜੇ ਬਾਈ ਕਹਿੰਦੇ ਸੀ ਵੀ ਤਰਨ ਤਾਰਨ ਸਾਈਡ ਵੀ ਪਸ਼ੂ ਸਾਡੇ ਪਹੁੰਚ ਜਾਂਦੇ, ਉੱਧਰ ਵੀ ਪਹੁੰਚ ਜਾਂਦੇ ਆ, ਬਸ ਤੁਸੀਂ ਆ ਕੇ ਲੈ ਕੇ ਜਾਓ ਪਸ਼ੂ, ਮੇਨ ਗੱਲ ਆਹ ਹੈ।
ਪਹੁੰਚਣ ਨੂੰ ਤਾਂ ਕਿਤੋਂ ਵੀ ਕੋਈ ਆਖੇ ਆਪਾਂ ਉੱਥੇ ਹੀ ਪਹੁੰਚਾ ਦਾਂਗੇ।
ਹਾਂਜੀ।
ਮੰਨ ਲਓ ਆਪਣੇ ਗੁਜਰਾਤ, ਮਹਾਰਾਸ਼ਟਰ, ਹਰਿਆਣਾ, ਰਾਜਸਥਾਨ, ਸਾਰੇ ਇੱਧਰ ਜਾਂਦੇ ਸਟੇਟਾਂ 'ਚ।
ਹੂੰ ਹੂੰ ਠੀਕ ਹੈ ਜੀ, ਵੀ ਗੁਜਰਾਤ ਸਾਈਡ ਵੀ ਆਪਣੇ ਪਸ਼ੂ ਜਾਂਦੇ ਆ।
ਪਰ ਸਾਡਾ ਮਤਲਬ ਇਹ ਹੀ ਆ ਵੀ ਅਗਲਾ ਕੋਲੇ ਆ ਕੇ ਜਿਹੜਾ ਖਰੀਦ ਕਰਕੇ ਲੈ ਕੇ ਜਾਂਦਾ ਨਾ, ਉਹਦੇ ਸਾਨੂੰ ਵੱਧ ਸੰਤੁਸ਼ਟੀ ਹੈ।
ਹਾਂਜੀ। ਠੀਕ ਹੈ ਬਾਈ ਜੀ। ਲਓ ਜੀ, ਆਪਣੇ ਜਿਹੜੇ ਤਰਨ ਤਾਰਨ ਵਾਲੇ ਬਾਈ ਨੇ ਪੁੱਛਿਆ ਸੀ ਵੀ ਪਸ਼ੂ ਸਪਲਾਈ ਹੋ ਜਾਂਦੇ ਆ ਕਿ ਨਹੀਂ ਹੁੰਦੇ, ਉਹਦਾ ਜਵਾਬ ਮਿਲ ਗਿਆ ਹੋਣਾ ਵੀ ਆਪਣੇ ਪਸ਼ੂ ਇੰਡੀਆ 'ਚ ਕਿਤੇ ਵੀ ਸਪਲਾਈ ਹੋ ਸਕਦੇ ਆ, ਹਨਾ, ਵੀ ਗੁਜਰਾਤ ਵੀ ਜਾਂਦੇ ਆ, ਮਹਾਰਾਸ਼ਟਰ ਵੀ ਜਾਂਦੇ ਆ, ਤਰਨ ਤਾਰਨ ਤਾਂ ਫਿਰ ਨੇੜੇ ਹੀ ਰਹਿ ਗਿਆ। ਮੇਨ ਗੱਲ ਆਏ ਆ ਵੀ ਉੱਥੇ ਆ ਕੇ ਥਾਂਦੇ ਵਾਲੇ ਪਿੰਡ ਆ ਕੇ ਤੁਸੀਂ ਤਸੱਲੀ ਕਰਕੇ ਆਪ ਪਸ਼ੂ ਲੈ ਕੇ ਜਾਓ, ਫਿਰ ਕਿਸੇ ਗੱਲ ਦੀ ਸਿਰਦਰਦੀ ਨਹੀਂ ਹੁੰਦੀ। ਨੰਬਰ ਬਾਈ ਜੀ ਦਾ ਆਪਾਂ ਮੈਂਸ਼ਨ ਕਰ ਦਾਂਗੇ, ਕਾਲ ਕਰਕੇ ਆਇਆ ਕਰੋ, ਕਿਉਂਕਿ ਕਈ ਵਾਰੀ ਬੰਦਾ ਘਰੇ ਨਹੀਂ ਹੁੰਦਾ ਗਾ। ਤੇ ਬਾਕੀ ਪਸ਼ੂ ਬਹੁਤ ਵਧੀਆ ਹੁੰਦੇ ਆ, ਰੇਟ ਵੀ ਆਪਾਂ ਤੁਹਾਨੂੰ ਦੱਸਿਆ ਹਨਾ ਵੀ 50,000 ਤੋਂ ਸਟਾਰਟ ਹੈ ਤੇ 1.5 ਲੱਖ ਤਾਈਂ ਜਾਂ ਉਦੋਂ ਜ਼ਿਆਦਾ ਵੀ ਆਪਾਂ ਕਹਿ ਸਕਦੇ ਹਾਂ, ਉਹ ਤਾਂ ਪਸ਼ੂ ਤੇ ਡਿਪੈਂਡ ਕਰਦਾ ਵੀ ਪਸ਼ੂ ਆਪਾਂ ਕਿਹੋ ਜਿਹਾ ਲੈਣਾ।
ਬਾਕੀ ਰੇਟ ਆਪਣੇ ਨਾ ਆਮ ਮਾਰਕੀਟ ਨਾਲੋਂ ਆਪਣੇ ਘੱਟ ਹੁੰਦੇ ਰੇਟ।
ਹਾਂ, ਮਾਰਕੀਟ ਨਾਲੋਂ ਰੇਟ ਘੱਟ ਹੁੰਦੇ, ਤਸੱਲੀ ਪੂਰੀ ਹੁੰਦੀ ਹੈ। ਇਹ ਤੁਹਾਨੂੰ ਆਪੇ ਪਤਾ ਲੱਗ ਜਾਣਾ ਜਿੱਦਣ ਤੁਸੀਂ ਥਾਂਦੇ ਵਾਲੇ ਆਉਂਗੇ। ਥਾਂਦੇ ਵਾਲਾ ਪਿੰਡ ਹੈ ਜਿਹੜਾ ਮੁਕਤਸਰ ਸਾਹਿਬ ਦੇ ਕੋਲੇ ਹੈ, ਤੇ ਬਾਕੀ ਨੰਬਰ ਦਿੱਤਾ ਹੋਇਆ, ਤੁਸੀਂ ਕਾਲ ਕਰਕੇ ਪੁੱਛ ਸਕਦੇ ਆ ਜੇ ਕੋਈ ਹੋਰ ਵੀ ਕੁਛ ਪੁੱਛਣਾ ਹੋਵੇ, ਤੇ ਕਮੈਂਟ ਕਰਕੇ ਵੀ ਜ਼ਰੂਰ ਪੁੱਛਿਆ ਕਰੋ। ਆਪਾਂ ਤੁਹਾਡੇ ਤਾਈਂ ਐਵੇਂ ਜਾਣਕਾਰੀਆਂ ਪਹੁੰਚਾਉਂਦੇ ਰਵਾਂਗੇ, ਤੇ ਮਿਲਦੇ ਹਾਂ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।